ਹੇ ਕਲ ਮੂਲ ਕਰੋਧ, ਹੇ ਕਲ ਮੂਲ ਕਰੋਧ। ਕਹਿੰਦੇ ਸਾਰੇ ਕਲੇਸ਼ਾਂ ਦੀ ਜੜ ਕਰੋਧ ਹੁੰਦਾ। Maharaj Ji says the root of all types of conflicts, inner conflict, outer conflict, the root is the anger. ਹੇ ਕਲ ਮੂਲ ਕਰੋਧ, ਕਦੰਚ ਕਰੁਣਾ ਨਾ ਉਪਜਤੈ। ਕਿ ਤੈਨੂੰ ਕਦੀ ਵੀ ਦਇਆ ਨਹੀਂ ਆਉਂਦੀ, ਤਰਸ ਨਹੀਂ ਆਉਂਦਾ। ਜੇ ਇੱਕ ਗੱਲ ਯਾਦ ਰੱਖਣਾ, ਜੋ ਸੁਣਿਆ ਦੀਆਂ ਮਹਾਰਾਜ ਜੀ ਉਹਨਾਂ ਚਾਰ ਪੌੜੀਆਂ ਉਚਾਰੀਆਂ ਤੇ ਹੋਰ ਵੀ ਸੈਂਕੜੇ ਸ਼ਬਦਾਂ ਵਿੱਚ ਸੁਣੇ ਦੀ ਗੱਲ ਹੋਈ, ਉੱਥੋਂ ਮਹਾਰਾਜ ਜੀ ਇਸ਼ਾਰਾ ਕਰ ਰਹੇ ਕਿ ਪਰਮਾਤਮਾ ਉੱਚੀ ਉੱਚੀ ਨਹੀਂ ਸ਼ਾਊਟ ਕਰਦਾ ਕਿ ਨਹੀਂ, ਉਹ ਉਹ ਹੌਲੀ ਜਿਹੀ ਕੰਨ ਵਿੱਚ ਕਹਿੰਦਾ ਹੈ, ਤਾਂ ਹੀ ਸਾਰਿਆਂ ਨੂੰ ਸੁਣਦਾ ਨਹੀਂ। Maharaj is hinting that the divine whispers. He doesn't shout at us. No. He just so politely whispers and does not whisper into our ears, he whispers into our ਪਰਮਾਤਮਾ ਆਪਣੇ ਕੰਨਾਂ ਵਿੱਚ, ਪਹਿਲੀ ਗੱਲ ਤੇ ਕੰਨ ਕੋਲ ਆ ਕੇ ਵੀ ਨਹੀਂ ਕਹਿੰਦਾ ਤੇ ਉੱਚੀ ਵੀ ਨਹੀਂ ਕਹਿੰਦਾ, ਬਹੁਤ ਹੌਲੀ ਜਿਹੀ ਦਿਲ ਦਿਲ ਦੇ ਕੋਲ ਆ ਕੇ ਕਹਿੰਦਾ ਹੈ। ਪਰ ਇਸ ਨੂੰ ਸਮਝਾਂਗੇ। ਸੋ ਜਦੋਂ ਵੀ ਆਪਾਂ ਪਾਠ ਕਰਨਾ, ਕੀਰਤਨ ਸੁਣਨਾ ਕਰਨਾ, ਯਾਦ ਰੱਖਣਾ ਕਿ ਉਹ ਵਿਸਪਰ ਕਰਦਾ ਹੈ। ਜਿਹੜੀ ਚੀਜ਼ ਬਹੁਤ ਉੱਚੀ ਬੋਲੀ ਜਾਂਦੀ ਹੈ, ਉਹ ਆਪਣੀ ਆਤਮਾ ਨੂੰ, ਮਨ ਨੂੰ ਤੇ ਚੰਗੀ ਲੱਗਦੀ ਹੈ, ਪਰ ਆਤਮਾ ਤੱਕ ਨਹੀਂ ਪਹੁੰਚਦੀ। Our minds will feel good, but it does not reach our souls because our soul is so tender. ਆਪਣੀ ਆਤਮਾ ਇੰਨੀ ਕੋਮਲ ਹੈ, ਉਹ ਤੇ ਉੱਚੀ ਆਵਾਜ਼ ਸੁਣ ਕੇ ਕਿਤੇ ਲੁਕ ਜਾਂਦੀ ਹੈ। ਤੇ ਕ੍ਰੋਧ ਜਦੋਂ ਆਉਂਦਾ, ਹੇ ਕਲ ਮੂਲ ਕਰੋਧੰ ਕਦ ਕਦੰਚ ਕਰੁਣਾ ਨਾ ਉਪਜਤੈ। With anger, the root of all conflicts. You are so cruel that never ever grace, compassion, or mercy can come near you. ਐਨੀ ਡਰਾਉਣੀ ਚੀਜ਼ ਹੈ ਜੀ ਕ੍ਰੋਧ ਜਦੋਂ ਆਪਾਂ ਨੂੰ ਆਉਂਦਾ। ਤੇ ਕ੍ਰੋਧ ਕਿੰਨੇ ਖਤ ਆਉਂਦੇ ਜਿਨ੍ਹਾਂ 'ਚ ਲਿਖਿਆ ਹੁੰਦਾ ਸਾਡੇ ਘਰ ਵਿੱਚ ਕ੍ਰੋਧ। ਜੇ ਘਰ ਵਿੱਚ ਕ੍ਰੋਧ ਹੈ ਜੀ ਤੇ ਬੱਚੇ ਉਹਦੇ ਜਿਹੜੇ ਅਜੇ ਫੁੱਲ ਜੋ ਡੋਡੀਆਂ ਹਨ, ਅਜੇ ਖਿ- ਖਿੜੇ ਵੀ ਨਹੀਂ, ਜਿਨ੍ਹਾਂ ਦੇ ਮੂੰਹ ਵੀ ਨਹੀਂ ਖੁੱਲੇ, ਖਿੜੇ ਨਹੀਂ, ਖੁਸ਼ਬੂ ਤੇ ਕੀ ਆਉਣੀ ਸੀ, ਉਹ ਖਿੜਨ ਤੋਂ ਪਹਿਲਾਂ ਹੀ ਸੁੱਕ ਜਾਂਦੇ। ਕਿਉਂਕਿ ਬੱਚਿਆਂ ਦੀ ਉਹਨਾਂ ਦੀ ਦੁਨੀਆ, ਆਪਣਾ ਘਰ, ਇਹ ਆਪਣੇ ਬੱਚਿਆਂ ਦੀ ਦੁਨੀਆ ਹੈ। ਤੇ ਜਦੋਂ ਉਸ ਘਰ ਵਿੱਚ ਕ੍ਰੋਧ ਆਵੇ, ਉੱਚੀ ਬੋਲਿਆ ਜਾਵੇ, ਤੇ ਉਹਨਾਂ ਦੀ ਦੁਨੀਆ ਸਹਿਮ ਜਾਂਦੀ, ਉਹਨਾਂ ਦੀ ਦੁਨੀਆ ਸਹਿਮ ਜਾਂਦੀ। ਐਂਡ ਇਹੋ ਜਿਹਾ ਪੱਕਾ ਨੁਕਸਾਨ ਕਰ ਜਾਂਦੀ। ਤੁਸੀਂ ਉਹਨਾਂ ਬੱਚਿਆਂ ਦੇ ਮੁਖ ਦੇਖਣੇ, ਕੋਈ ਪਿਆਰ ਨਹੀਂ ਹੋਊ, ਕੋਈ ਨਿਮਰਤਾ ਨਹੀਂ ਹੋਊ, ਜ਼ਿੰਦਗੀ ਦਾ ਚਾਅ ਵੀ ਨਹੀਂ ਉਹਨਾਂ ਵਿੱਚ ਦਿਸਦਾ। ਛੋਟੇ ਛੋਟੇ ਬੱਚੇ ਹਨ ਅਜੇ, ਉਹ ਤੇ ਛਾਲਾਂ ਨਾਲ ਭਰੇ ਹੋਣੇ ਚਾਹੀਦੇ, ਪਿਆਰਾਂ ਨਾਲ, ਚਾਵਾਂ ਨਾਲ, ਛਾਲਾਂ ਨਾਲ, ਤੇ ਉਹਨਾਂ ਦੇ ਮੂੰਹ ਮੁਰਝਾਏ ਹੋਏ। Anger, please, we all must remain very awake and remain in a Prayerful state of consciousness all the time, especially at home, so that we may not damage the little buds, the little buds who haven't yet bloomed or blossomed or become full of fragrance. ਆਪਾਂ ਉਹਨਾਂ ਦੀ ਹਾਲਤ ਸੋਚ ਨਹੀਂ ਸਕਦੇ। ਉਹਨਾਂ ਲਈ ਤੇ ਉਹ ਦੁਨੀਆ ਹੈ, ਉਹ ਚਾਰ ਦੀਵਾਰੀ ਤੋਂ ਬਾਅਦ ਬਾਹਰ ਕੁਝ ਹੈ ਹੀ ਨਹੀਂ ਉਹਨਾਂ ਲਈ। ਤੇ ਉਹਨਾਂ ਦੀ ਦੁਨੀਆ ਵਿੱਚ ਅੱਗ ਲੱਗ ਗਈ ਜੋ ਕਿ ਉਹਨਾਂ ਦੇ ਅੰਦਰਾਂ ਤੱਕ ਪਹੁੰਚਦੀ ਹੈ। ਉਹਨਾਂ ਦੀ ਦੁਨੀਆ ਨੂੰ ਅੱਗ ਲੱਗ ਜਾਂਦੀ ਤੇ ਅੱਗ ਉਹਨਾਂ ਦੇ ਅੰਦਰਾਂ ਤੱਕ ਪਹੁੰਚਦੀ। ਤੇ ਮਹਾਰਾਜ ਜੀ ਨੂੰ ਆਪਣਾ ਕਿੰਨਾ ਫਿਕਰ ਕਿ ਕਹਿੰਦੇ ਕਿ ਇਸ ਕ੍ਰੋਧ ਤੋਂ ਬਚਣਾ। ਤੇ ਕਿਸੇ ਨੇ ਕਿਹਾ ਕਿ anger is a stone thrown at a wasp's nest. Anger is a stone thrown at a wasp's nest. ਕਿ ਕ੍ਰੋਧ ਭੂੰਡਾਂ ਦੀ ਖੱਖਰ ਤੇ ਢੀਮ ਮਾਰਨ ਵਾਂਗੂ ਹੈ ਕਿ ਉਹ ਫਿਰ ਭੂੰਡ ਉਥੋਂ ਉੱਠਦੇ ਤੇ ਸਾਰਿਆਂ ਨੂੰ ਲੜਦੇ, ਸਾਰਿਆਂ ਨੂੰ ਲੜਦੇ। ਜਿਹਨੂੰ ਕ੍ਰੋਧ ਆ ਰਿਹਾ, ਉਹਨੂੰ ਤੇ ਲੜ ਹੀ ਰਿਹਾ ਹੈ ਕ੍ਰੋਧ। ਠੀਕ ਹੈ ਨਾ ਜੀ? ਜਿਹਨੂੰ ਕ੍ਰੋਧ ਆ ਰਿਹਾ, ਉਹਨੂੰ ਤੇ ਕ੍ਰੋਧ ਲੜ ਹੀ ਰਿਹਾ ਹੈ, ਉਹ ਦੂਸਰਿਆਂ ਨੂੰ ਵੀ ਲੜਦਾ। ਤੇ ਆਪਾਂ ਨੂੰ ਦੱਸ ਰਿਹਾ ਮਹਾਰਾਜ ਜੀ ਕਿ ਜਿਨ੍ਹਾਂ ਨੂੰ ਜੇ ਕ੍ਰੋਧ ਆਉਂਦਾ ਤੇ ਇਹ ਕਿਸੇ ਵੀ ਸਿਆਣਪ ਦੀ ਨਿਸ਼ਾਨੀ ਨਹੀਂ ਹੈ। ਕ੍ਰੋਧ ਆਪਾਂ ਨੂੰ ਕਮਲੇ ਕਰ ਦਿੰਦਾ ਹੈ। ਕਮਲਾ ਵੀ ਅਜੇ ਇੰਨਾ ਖਤਰਨਾਕ ਨਹੀਂ ਹੁੰਦਾ ਜਿੰਨਾ ਜ਼ਾਲਮ ਆਦਮੀ। ਤੇ ਮਹਾਰਾਜ ਜੀ ਕਹਿੰਦੇ ਕ੍ਰੋਧ ਜ਼ਾਲਮ ਹੈ, ਜ਼ਾਲਮ। He says anger is cruel. ਤੇ ਉਸ ਵੇਲੇ ਬੰਦੇ ਨੂੰ ਉਹਦੀਆਂ ਜੋ ਆਪਣੀਆਂ ਨਾੜਾਂ ਹਨ ਜੀ, ਜਿਨ੍ਹਾਂ ਵਿੱਚੋਂ ਖੂਨ ਚੱਲਦਾ ਹੈ, ਉਹ ਸੁੰਗੜ ਜਾਂਦੀਆਂ ਹਨ ਜਦੋਂ ਕ੍ਰੋਧ ਆਉਂਦਾ, ਤੇ ਉਹਨਾਂ ਵਿੱਚ ਖੂਨ ਚੰਗੀ ਤਰ੍ਹਾਂ ਚੱਲ ਨਹੀਂ ਸਕਦਾ।
ਆਪਣਾ ਦਿਮਾਗ ਵੀ ਬੰਦ ਹੋ ਜਾਂਦਾ। ਜਿੰਨੇ ਕੁ ਨਾਲ ਦਿਮਾਗ ਜਿਉਂਦਾ ਰਵੇ, ਓਨਾ ਕੁ ਖੂਨ ਹੀ ਉਹਨੂੰ ਪਹੁੰਚਦਾ ਹੈ। ਉਹ ਸੋਚ ਨਹੀਂ ਉਹ ਸੋਚ ਨਹੀਂ ਸਕਦਾ ਤੇ ਬਿਲਕੁਲ ਪਾਗਲ ਕਰ ਦਿੰਦਾ ਹੈ। ਤੇ ਪਾਗਲ ਬੰਦੇ ਨੂੰ ਤੇ ਪਤਾ ਹੀ ਨਹੀਂ ਹੁੰਦਾ ਮੈਂ ਕੀ ਬੋਲ ਰਿਹਾ, ਕੀ ਕਰ ਰਿਹਾ। ਕਈ ਵਾਰ ਜੇ ਕੋਈ ਆਖੇ ਨਾ ਆਪਾਂ ਨੂੰ ਕਿ ਮੈਂ ਉਦੋਂ ਗੁੱਸੇ ਵਿੱਚ ਕਹਿ ਦਿੱਤਾ ਕੁਛ, ਮੈਨੂੰ ਤੇ ਯਾਦ ਵੀ ਨਹੀਂ, ਇਹਦਾ ਮਤਲਬ ਇਹ ਹੈ ਕਿ ਉਸ ਵੇਲੇ ਬਿਲਕੁਲ ਕਮ ਕਮਲੇ ਹੋ ਜਾਂਦੇ ਹਾਂ ਤੇ ਯਾਦ ਵੀ ਨਹੀਂ ਰਹਿੰਦਾ ਕੀ ਬੋਲਿਆ ਸੀ। ਸੋ ਬਹੁਤ ਬੀਬੇ ਸੀ। ਆਪਾਂ ਇਹ ਜ਼ਿੰਦਗੀ ਵਾਰ ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ। ਇਹ ਬਹੁਤ ਮੁਸ਼ਕਲ ਨਾਲ ਆਪਾਂ ਨੂੰ ਮਿਲਿਆ। ਪਰਮਾਤਮਾ ਕਿਰਪਾ ਕਰਕੇ ਪਿਛਲੇ ਪਿਛਲੇ ਜਨਮ ਆਪਾਂ ਨੂੰ ਯਾਦ ਨਹੀਂ ਰਹਿਣ ਦਿੰਦਾ, ਨਹੀਂ ਤੇ ਆਪਾਂ ਉਹ ਸੋਚ ਸੋਚ ਕੇ ਪਾਗਲ ਹੋ ਜਾਵਾਂਗੇ। ਕਈਆਂ ਦੇ ਘਰ ਪਹੁੰਚਾਂਗੇ ਲੜਾਈ ਕਰਨ ਲਈ। ਹਾਂਜੀ। ਸੋ ਬਹੁਤ ਬੀਬੇ ਸੀ। ਮਹਾਰਾਜ ਜੀ ਦੇ ਲੜ ਲੱਗ ਕੇ ਜ਼ਿੰਦਗੀ ਇੱਕ ਸਵਰਗ ਤੇ ਕੁਛ ਵੀ ਨਹੀਂ। ਹਾਂਜੀ, ਗੁੱਸੇ ਤੋਂ ਬਚਣਾ। ਗੁੱਸਾ ਗੁੱਸਾ ਆਪਣੀ ਸੁਰਤੀ ਨੂੰ ਉਬਾਲ ਦਿੰਦਾ ਹੈ। Anger boils our consciousness and it burns us and others too, others around.